ਇੱਕ ਪਾਸੇ ਅੱਜ ਇਹ ਬਿਆਨ ਦੇ ਕੇ ਗਿਆ ਪਟਿਆਲੇ, ਆਪਣੇ ਲੁਧਿਆਣੇ, ਕਿ ਸਾਡੇ ਭਾਈ ਤੀਜੇ ਮਹੀਨੇ ਦੇ ਵਿੱਚ ਖੁਸ਼ਖਬਰੀ ਆਉਣ ਵਾਲੀ ਹੈ, ਸਾਡੇ ਘਰ ਕੋਈ ਨਵਾਂ ਬੱਚਾ ਆਉਣ ਵਾਲਾ ਹੈ, ਮੁੰਡਾ ਜਾਂ ਕੁੜੀ ਆ, ਅਸੀਂ ਉਹਦਾ ਟੈਸਟ ਨਹੀਂ ਕਰਾਵਾਂਗੇ। ਅਸੀਂ ਕਹਿੰਦੇ ਆ ਕਿ ਹਰ ਬੰਦੇ ਦੇ, ਹਰ ਇਨਸਾਨ ਦੇ ਘਰੇ ਬੱਚਾ ਹੋਣਾ ਚਾਹੀਦਾ। ਹਰ ਇਨਸਾਨ ਨੂੰ ਚਾਅ ਹੁੰਦਾ, ਖੁਸ਼ੀ ਹੁੰਦੀ ਆ ਬੱਚੇ ਦੀ। ਤੇਰਾ ਵਿਆਹ ਹੋਇਆ ਭਾਈ, ਤੇਰੇ ਜਵਾਕ ਹੋਣਾ ਚਾਹੀਦਾ। ਵਿਆਹ ਹੋਇਆ, ਜਵਾਕ ਵੀ ਹੋਣਾ ਹੀ ਸੀ। ਪਰ ਤੂੰ ਲੋਕਾਂ ਦੇ ਜਵਾਕਾਂ ਨਾਲ ਕੀ ਕਰ ਰਿਹਾ, ਸੋਚਣ ਵਾਲੀ ਗੱਲ ਆ। ਕੀ ਭਾਨਾ ਕਿਸੇ ਦਾ ਪੁੱਤ ਨਹੀਂ, ਕਿਸੇ ਦਾ ਭਰਾ ਨਹੀਂ, ਕਿਸੇ ਦਾ ਬੱਚਾ ਨਹੀਂ? ਉਹਦੀ ਮਾਂ ਵੀ ਮਰੀ ਵੀ ਹੈ, ਉਹਦਾ ਇਕੱਲਾ ਪਿਓ ਹੀ ਹੈ ਘਰੇ, ਭਰਾ ਹੀ ਹੈ, ਜਿਹਨੂੰ ਤੂੰ ਨੰਗੇ ਕਰਾ ਕਰਾ ਕੇ ਸੀਆਈਏ ਸਟਾਫਾਂ ਦੇ ਵਿੱਚ ਉਹਨੂੰ ਕੁਟਾ ਰਿਹਾ, ਉਹਦੀਆਂ ਵੀਡੀਓ ਬਣਾ ਕੇ ਦੇਖ ਰਿਹਾ, ਵੀਡੀਓ ਕਾਲ ਤੇ ਦੇਖ ਰਿਹਾ ਵੀ ਕੁੱਟ ਰਹੇ ਕਿ ਨਹੀਂ ਕੁੱਟ ਰਹੇ। ਕੀ ਸਾਡੇ ਪੰਜਾਬ ਦੇ ਲੋਕਾਂ ਦੀ ਜ਼ਮੀਰ ਜਿਉਂਦੀ ਹੈਗੀ ਆ ਕਿ ਇਹਨਾਂ ਗੱਲਾਂ ਦਾ ਜਵਾਬ ਇੱਥੋਂ ਮੰਗਣਗੇ? ਜੇ ਤਾਂ ਮਾੜੀ ਮੋਟੀ ਬਾਈ ਅਣਖ ਗੈਰਤ ਅੰਦਰ ਬਚੀ ਆ, ਕੋਈ ਗੁੱਸਾ ਰੋਹ ਹੈਗਾ ਯਾਰ, ਤਾਂ ਉਨੱਤੀ ਤਰੀਕ ਨੂੰ ਕੋਟ ਦੋਨੇ ਇਕੱਠ ਰੱਖਿਆ ਉਹਦੇ ਪਿੰਡ, ਪਹੁੰਚੋ, ਹਰ ਹਾਲਤ 'ਚ ਪਹੁੰਚੋ। ਤੇ ਨਹੀਂ ਭਾਨੇ ਦੇ ਇੱਥੋਂ ਜ਼ਮਾਨਤ ਹੋਊ, ਦੋ ਪਰਚੇ ਹੋਰ, ਉੱਥੋਂ ਹੋਊ ਚਾਰ ਹੋਰ। ਇੱਕ ਪਾਸੇ ਅੱਜ ਇਹ ਬਿਆਨ ਦੇ ਕੇ ਗਿਆ ਪਟਿਆਲੇ, ਆਪਣੇ ਲੁਧਿਆਣੇ, ਕਿ ਸਾਡੇ ਭਾਈ ਤੀਜੇ ਮਹੀਨੇ ਦੇ ਵਿੱਚ ਖੁਸ਼ਖਬਰੀ ਆਉਣ ਵਾਲੀ ਹੈ, ਸਾਡੇ ਘਰ ਕੋਈ ਨਵਾਂ ਬੱਚਾ ਆਉਣ ਵਾਲਾ ਹੈ, ਮੁੰਡਾ ਜਾਂ ਕੁੜੀ ਆ, ਅਸੀਂ ਉਹਦਾ ਟੈਸਟ ਨਹੀਂ ਕਰਾਵਾਂਗੇ। ਅਸੀਂ ਕਹਿੰਦੇ ਆ ਕਿ ਹਰ ਬੰਦੇ ਦੇ, ਹਰ ਇਨਸਾਨ ਦੇ ਘਰੇ ਬੱਚਾ ਹੋਣਾ ਚਾਹੀਦਾ। ਹਰ ਇਨਸਾਨ ਨੂੰ ਚਾਅ ਹੁੰਦਾ, ਖੁਸ਼ੀ ਹੁੰਦੀ ਆ ਬੱਚੇ ਦੀ। ਤੇਰਾ ਵਿਆਹ ਹੋਇਆ ਭਾਈ, ਤੇਰੇ ਜਵਾਕ ਹੋਣਾ ਚਾਹੀਦਾ। ਵਿਆਹ ਹੋਇਆ, ਜਵਾਕ ਵੀ ਹੋਣਾ ਹੀ ਸੀ। ਪਰ ਤੂੰ ਲੋਕਾਂ ਦੇ ਜਵਾਕਾਂ ਨਾਲ ਕੀ ਕਰ ਰਿਹਾ, ਸੋਚਣ ਵਾਲੀ ਗੱਲ ਆ। ਕੀ ਭਾਨਾ ਕਿਸੇ ਦਾ ਪੁੱਤ ਨਹੀਂ, ਕਿਸੇ ਦਾ ਭਰਾ ਨਹੀਂ, ਕਿਸੇ ਦਾ ਬੱਚਾ ਨਹੀਂ? ਉਹਦੀ ਮਾਂ ਵੀ ਮਰੀ ਵੀ ਹੈ, ਉਹਦਾ ਇਕੱਲਾ ਪਿਓ ਹੀ ਹੈ ਘਰੇ, ਭਰਾ ਹੀ ਹੈ, ਜਿਹਨੂੰ ਤੂੰ ਨੰਗੇ ਕਰਾ ਕਰਾ ਕੇ ਸੀਆਈਏ ਸਟਾਫਾਂ ਦੇ ਵਿੱਚ ਉਹਨੂੰ ਕੁਟਾ ਰਿਹਾ, ਉਹਦੀਆਂ ਵੀਡੀਓ ਬਣਾ ਕੇ ਦੇਖ ਰਿਹਾ, ਵੀਡੀਓ ਕਾਲ ਤੇ ਦੇਖ ਰਿਹਾ ਵੀ ਕੁੱਟ ਰਹੇ ਕਿ ਨਹੀਂ ਕੁੱਟ ਰਹੇ। ਕੀ ਸਾਡੇ ਪੰਜਾਬ ਦੇ ਲੋਕਾਂ ਦੀ ਜ਼ਮੀਰ ਜਿਉਂਦੀ ਹੈਗੀ ਆ ਕਿ ਇਹਨਾਂ ਗੱਲਾਂ ਦਾ ਜਵਾਬ ਇੱਥੋਂ ਮੰਗਣਗੇ? ਜੇ ਤਾਂ ਮਾੜੀ ਮੋਟੀ ਬਾਈ ਅਣਖ ਗੈਰਤ ਅੰਦਰ ਬਚੀ ਆ, ਕੋਈ ਗੁੱਸਾ ਰੋਹ ਹੈਗਾ ਯਾਰ, ਤਾਂ ਉਨੱਤੀ ਤਰੀਕ ਨੂੰ ਕੋਟ ਦੋਨੇ ਇਕੱਠ ਰੱਖਿਆ ਉਹਦੇ ਪਿੰਡ, ਪਹੁੰਚੋ, ਹਰ ਹਾਲਤ 'ਚ ਪਹੁੰਚੋ। ਤੇ ਨਹੀਂ ਭਾਨੇ ਦੇ ਇੱਥੋਂ ਜ਼ਮਾਨਤ ਹੋਊ, ਦੋ ਪਰਚੇ ਹੋਰ, ਉੱਥੋਂ ਹੋਊ ਚਾਰ ਹੋਰ।